ਜਿਹੜੀ ਪਰਮਜੀਤ ਕੋਲ ਬੀਬੀ ਪਰਮਜੀਤ ਕੋਲ ਖਾਲੜਾ ਸੀ ਇਹਨਾਂ ਨੇ ਬਹੁਤ ਹੀ ਇੱਕ ਮਹੀਨਾ ਸਾਡੇ ਨਾਲ ਮਿਹਨਤ ਕੀਤੀ ਹਰ ਪਿੰਡੇ ਤੇ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ ਬਹੁਤ ਆਪਣੇ ਵੱਲ ਉਹਨਾਂ ਨੇ ਮਿਹਨਤ ਕੀਤੀ ਤੇ ਬਹੁਤ ਸਹਿਯੋਗ ਦਿੱਤਾ ਉਹਨਾਂ ਦਾ ਇਹ ਤਹਿ ਦਿਲੋਂ ਧੰਨਵਾਦ ਕਰਦੇ ਆਂ ਤੇ ਸੰਗਤ ਨੂੰ ਵੀ ਅਪੀਲ ਕਰਦੇ ਆਂ ਕਿ ਅਮਰਪਾਲ ਦੀ ਜਿੱਤ ਜਿਹੜੀ ਖਾਲੜਾ ਸਾਹਿਬ ਦੀ ਜਿੱਤ ਹੈ ਕਿ ਬਹੁਤ ਲੋਕਾਂ ਨੂੰ ਇਜਾਜ਼ਤ ਆ ਕੇ ਗਿਆ ਸੀ ਲੋਕ ਵੀ ਕਹਿੰਦੇ ਸੀ ਕਿ ਜਿਹੜੀ ਉਹ ਗਲਤੀ ਹੋਈ ਜੀ ਇਹ ਦੁਬਾਰਾ ਨਾ ਕਰੀਏ ਤੇ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਬੀਬੀ ਖਾਲੜਾ ਦਾ ਪਰਮਜੀਤ ਕੋਲ ਖਾਲੜਾ ਦਾ ਬਹੁਤ ਬਹੁਤ ਇੰਤਿਆਜ਼ਿਲੋ ਧੰਨਵਾਦ ਕਰਦੇ ਆ ਕਿ ਬਹੁਤ ਇਹਨਾਂ ਨੇ ਸਹਿਯੋਗ ਦਿੱਤਾ ਆਪਣੇ ਤੌਰ ਤੇ ਵੀ ਉਹਨਾਂ ਨੇ ਕੱਲੇ ਜਾ ਕੇ ਬਹੁਤ ਹੀ ਪਿੰਡਾਂ 'ਚ ਪ੍ਰਚਾਰ ਕੀਤਾ ਬਹੁਤ ਉਹਨਾਂ ਨੇ ਮਿਹਨਤ ਕੀਤੀ ਜਿਉਂ ਉਹਨਾਂ ਦਾ ਤੇ ਧੰਨਵਾਦ ਕਰਦੇ ਆ ਮਤਲਬ ਇੱਕ ਹੋਰ ਗੱਲ ਹੈਗੀ ਹੈ ਕਿ ਜਿਵੇਂ ਦਾ ਪਹਿਲਾਂ ਦੇ 2019 ਦੇ ਨਤੀਜੇ ਸੀਗੇ ਉਦੋਂ ਵੀ ਬਿਲਕੁਲ ਟੱਕਰ ਜਿਹੜੀ ਸੀਗੀ ਉੱਥੇ ਉਦੋਂ ਕਿਤੇ ਨਾ ਕਿਤੇ ਪ੍ਰਚਾਰ ਦੇ ਵਿੱਚ ਕਿਤੇ ਕਹਿ ਸਕਦੇ ਹਾਂ ਕਮੀ ਰਹੀਗੀ ਬੂਥਾਂ ਨੂੰ ਲੈ ਕੇ ਗੱਲ ਹੁੰਦੀ ਸੀ ਅੱਜ ਕਈ ਜਗ੍ਹਾ ਦੇ ਉੱਤੇ ਜਿੱਥੇ ਲੋਕ ਬੂਥ ਨੂੰ ਵੇਖ ਕੇ ਸੋਚਦੇ ਆ ਕਿ ਸ਼ਾਇਦ ਵੋਟ ਬੈਂਕ ਉਹ ਹੁੰਦਾ ਲੇਕਿਨ ਨਤੀਜੇ ਜਿਹੜੇ ਹੈਗੇ ਆ ਉਹ ਬੂਥਾਂ ਦੇ ਦਿਖਾਵੇ ਤੋਂ ਇਲਾਵਾ ਕਿਤੇ ਹੋਰ ਹੈਗੇ ਉਹਨੂੰ ਕਿਵੇਂ ਦੇਖਦੇ ਹੋ ਦੇਖੋ ਉਦੋਂ 19 ਤਰੀਕ ਨੂੰ ਹੋ ਸਕਦਾ 2019 ਨੂੰ ਲੈਟ ਦਾ ਜੋਗ ਨਹੀਂ ਦੁਨੀਆ ਇਨੀ ਜਾਗਰੂਕ ਨਹੀਂ ਖਾਲਸਾ ਬਾਰੇ ਲੋਕਾਂ ਨੂੰ ਹੋ ਸਕਦਾ ਕਈਆਂ ਲੋਕਾਂ ਨੂੰ ਨਾ ਪਤਾ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ ਕੋਮ ਲਈ ਉਹਨਾਂ ਨੇ ਕੌਮ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਆ ਇਹ ਹੀ ਦੁਨੀਆ ਕੋ ਕੁਛ ਹੋ ਸਕਦਾ ਕਿ ਉਦੋਂ ਜਿਹੜੀ ਗਲਤੀ ਹੋ ਗਈ ਆ ਦੁਨੀਆ ਅਣਜਾਨੀ ਨਹੀਂ ਸਕੀ ਉਹਨਾਂ ਨੂੰ ਅੱਜ ਉਹ ਗਲਤੀ ਦਾ ਹੀ ਮੁੱਲ ਲੋਕਾਂ ਨੇ ਪਾਇਆ ਵਾ ਵੀ ਜਦੋਂ ਉਦੋਂ ਅਸੀਂ ਇਹ ਗਲਤੀ ਕੀਤੀ ਤੇ ਅੱਜ ਜਿਹੜਾ ਆਪਾਂ ਦਾਗਾ ਪਤੋਣਾ ਚਾਹੁੰਦੇ ਆ ਤੇ ਕਰਕੇ ਸਾਰੀ ਸੰਗਤ ਦਾ ਅਹਿਨਾਨ ਵਾਦ ਕਰਦੇ ਆ ਉਹਨਾਂ ਦੀ ਕੌਮ ਲਈ ਬਹੁਤ ਕੁਰਬਾਨੀ ਆ ਖਾਲਸਾ ਬਾਰੇ ਜੇ ਸਨੇਹਾ ਬਹੁਤ ਚੰਦਾ ਪਿਆ ਸੀਗਾ ਉਹਦੇ ਵਿੱਚ ਕਹਿੰਦੇ ਸੀਗੇ ਕਿ ਲੋਕ ਲੋਕਾਂ ਨੂੰ ਅਪੀਲ ਸੀ ਕਿ ਲੋਕ ਖਰੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਅਪੀਲ ਸੀਗੀ ਕਿ ਜਿਹੜਾ ਲੰਬਾ ਹੈਗਾ ਖਰੂਰ ਸਾਹਿਬ ਸੀਟ ਦੇ ਉੱਤੇ ਜਿਹੜੀ ਖਲੜਾ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਗੱਲ ਹੁੰਦੀ ਸੀਗੀ ਅੱਜ ਤੁਸੀਂ ਵੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰ ਰਹੇ ਹੋ ਵੱਡਾ ਸਹਿਯੋਗ ਜਾਂ ਜਿੱਤ ਦਾ ਸਿਹਰਾ ਉਹਨਾਂ ਨੂੰ ਦੇ ਦਿਓ ਵੇਖੋ ਅਸੀਂ ਜੈਸਵੀ ਪਿੰਡ ਚ ਜਾਂਦੇ ਸੀ ਸਾਡੇ ਕਹਿਣ ਤੋਂ ਪਹਿਲਾਂ ਲੋਕ ਕਹਿੰਦੇ ਵੀ ਜਿਹੜੀ ਖਲੜਾ ਸਾਹਿਬ ਵਾਲੀ ਸਾਡੇ ਕੋਲ ਗਲਤੀ ਹੋਈ ਹੈ ਕਾਹੀ ਨਾ ਕਰੀ ਇਹ ਲੋਕਾਂ ਦੀ ਗੱਲ ਸੀ ਸਾਰੇ ਲੋਕ ਹਰ ਪਿੰਡ ਤੇ ਜਿੱਥੇ ਪ੍ਰਚਾਰ ਕਰਦੇ ਲੋਕ ਇਹ ਹੀ ਕਹਿੰਦੇ ਸੀ ਕਿ ਖਾਲੜਾ ਸਾਹਿਬ ਲਈ ਸਾਡੇ ਕੋਲ ਬਹੁਤ ਵੱਡੀ ਗਲਤੀ ਹੋਈ ਤੇ ਆਹ ਗਲਤੀ ਹੁਣ ਸਾਡੇ ਕੋਲ ਨਾ ਹੋਏ ਤੇ ਲੋਕਾਂ ਨੇ ਉਹ ਆਪਣਾ ਜੀਓ ਕਿਹਾ ਸੀ ਉਹ ਪੂਰਾ ਕਰਕੇ ਵਿਖਾਇਆ ਤੇ ਮਤਲਬ ਇਹੋ ਹੀ ਮੈਂ ਕਹਿੰਦੀ ਵੀ ਜਿਹੜੀ ਸਾਡੀ ਅਮਰਤਪਾਲ ਦੀ ਜਿੱਤ ਆ ਉਹ ਖਾਲੜਾ ਸਾਹਿਬ ਦੀ ਜਿੱਤ ਹੈ ਖਾਲੜਾ ਬੀਬੀ ਖਾਲੜਾ ਇਹਦੇ ਨਾਲ ਹੋਰ ਵੀ ਜਿਹੜੇ ਸਨ ਭਾਨਾ ਸਿੱਧੂ ਸੀਗਾ ਸਿਮਰ ਸਿੰਘ ਮਾਨ ਸਿੰਘ ਹੋਰ ਵੀ ਲੋਕ ਜਿਹੜੇ ਕਾਫੀ ਆਗੂ ਜਿਹੜੇ ਅੱਗੇ ਸਨ ਉਹਨਾਂ ਬਾਰੇ ਵੀ ਕਹਿਣਾ ਸਾਰਿਆਂ ਨੇ ਦਿੱਤਾ ਸਹਿਯੋਗ ਸਾਰਿਆਂ ਦਾ ਹੀ ਦਾਤਵਾਦੀ ਲੋ ਧੰਨਵਾਦ ਕਰਦੇ ਆ ਕਿ ਸਾਰਿਆਂ ਨੇ ਬਹੁਤ ਸਹਿਯੋਗ ਕੀਤਾ